ਕਹਿੰਦੇ ਜਿਹੜੇ ਬੰਦੇ ਨੂੰ ਪਿੰਡ 'ਚ ਮੰਗਿਆ ਕੋਈ ਸਾਈਕਲ ਨਾ ਦਿੰਦਾ ਹੋਵੇ ਤੇ ਜੇ ਕਿਤੇ ਭੁੱਲ ਭੁਲੇਖੇ ਪਿੰਡ ਦਾ ਉਹ ਪੰਚਾਇਤ ਮੈਂਬਰ ਤੇ ਕਿਤੇ ਔਖਾ ਜਿਹਾ ਹੋ ਕੇ ਸਰਪੰਚ ਬਣ ਜੇ ਨਾ, ਮਾੜੇ ਬੰਦਿਆਂ ਨੂੰ ਜਿਉਣ ਨਹੀਂ ਦਿੰਦਾ ਉਹ। ਉਹ ਮਾਂ ਦਾ ਪੁੱਤ ਆਪਦਾ ਦਾਬਾ ਦੱਸ ਕੇ ਹੀ ਲੋਕਾਂ ਨੂੰ ਡਰਾਈ ਰੱਖਦਾ ਵੀ ਮੈਂ ਉਹ ਬਣ ਗਿਆ। ਉਹ ਪਿਛਲੇ ਕੱਲ੍ਹ ਕੁ ਦੀ ਗੱਲ ਹੈ ਵੀ ਮੈਂ ਤਾਂ ਹੈਰਾਨ ਆ, ਇੱਕ ਐਮਐਲਏ ਕਹਿੰਦਾ ਜੀ ਮੈਂ ਐਮਐਲਏ harmeet Singh pathanmajra, ਇਹਦੇ ਮਾਜਰੇ ਕਈ ਆ ਵੈਸੇ, ਕੋਈ ਇੱਕ ਮਾਜਰਾ ਨਹੀਂ, 2010 ਤੋਂ ਲੈ ਕੇ ਲਗਾਤਾਰ ਇਹਦੇ ਮਾਜਰੇ ਹੀ ਚੱਲਦੇ ਆ ਰਹੇ ਆ। ਹੁਣ ਇਹ ਨਹੀਂ ਪਤਾ ਇਹਨੇ ਨਾਂ ਦੇ ਪਿੱਛੇ ਵੀ ਮਾਜਰਾ ਕਿਉਂ ਲਾਇਆ, ਆਪਦੇ ਮਾਜਰਿਆਂ ਕਰਕੇ ਲਾਇਆ ਕਿ ਇਹਦਾ ਨਾਂ ਮਾਜਰਾ ਕਿ ਇਹਦਾ ਪਿੰਡ ਮਾਜਰਾ। ਇਹਦੇ ਮਾਜਰਾ ਨੰਬਰ 1 ਹੈ ਵੀ ਕਿਸੇ, ਤੁਹਾਨੂੰ ਪਤਾ ਹੀ ਹੈ, ਕੋਈ ਇਹਦੀ ਚੰਗੀ ਮਾੜੀ ਕੋਈ ਵੀਡੀਓ ਵੀ ਇੱਕ ਅੱਧੀ ਵਾਇਰਲ ਹੋਈ ਸੀ ਇਹਦੀਆਂ ਕਰਤੂਤਾਂ ਕਰਕੇ। ਇੱਕ ਅੱਧਾ ਇਹਨੇ ਕਹਿੰਦੇ ਵੀ ਕੋਈ ਇਨੋਵਾ ਕ੍ਰਿਸਟਾ ਕਾਰ ਲਈ ਸੀ, ਇਨੋਵਾ ਕ੍ਰਿਸਟਾ ਗੱਡੀ ਦੀਆਂ ਇਹਦੀਆਂ ਕਿਸ਼ਤਾਂ ਜਦੋਂ ਟੁੱਟ ਗਈਆਂ, ਉਹ ਚੱਕ ਕੇ ਏਜੰਸੀ ਵਾਲੇ ਫੜ ਕੇ ਲੈ ਗਏ, ਫਾਈਨਾਂਸ ਵਾਲੇ, ਉਹਨਾਂ ਨੇ ਉੱਥੇ ਆਪਦੇ ਕੋਲੇ ਰੱਖੀ, ਉੱਥੇ ਇਹਦੀ ਬੇਇੱਜ਼ਤੀ ਕਰਕੇ ਇਹਨੂੰ ਬਾਹਰ ਕੱਢਿਆ। ਉਦੋਂ ਬਾਅਦ ਇਹਨੂੰ ਇਹਦੀ ਜੇਸੀਬੀ ਫੜ ਕੇ ਲੈ ਗਏ। ਉਸ ਤੋਂ ਬਾਅਦ ਇਹਦੇ ਕੋਲੇ ਇੱਕ ਅਸੂਜ਼ੂ ਦੀ ਬਲੂ ਕਲਰ ਦੀ ਇਹਦੇ ਕੋਲੇ ਕਾਰ ਸੀ, ਨੇਵੀ ਬਲੂ, ਉਹ ਵੀ ਫਾਈਨਾਂਸ ਵਾਲੇ ਫੜ ਕੇ ਲੈ ਗਏ। ਮਹਾ ਡਿਫਾਲਟਰ ਬੰਦਾ ਜਿਹਨੂੰ ਪਿੰਡ 'ਚ ਮੰਗਿਆ ਕੋਈ ਸਾਈਕਲ ਨਹੀਂ ਦਿੰਦਾ ਸੀ ਤੇ ਬਣ ਗਿਆ ਐਮਐਲਏ। ਤੇ ਬੀਤੇ ਕੱਲ ਸਾਡੇ ਫਾਜ਼ਿਲਕਾ ਜ਼ਿਲ੍ਹੇ ਦਾ ਨੌਜਵਾਨ ਹੈ ਸੰਦੀਪ ਲਾਧੂਕਾ, ਪੱਤਰਕਾਰ, ਬੜਾ ਨੌਜਵਾਨ ਸਿਆਣਾ, ਵਾਕਿਆ ਇੱਕ ਵਾਕਿਆ ਅਕਲ ਵਾਲਾ, ਇੱਕ ਬੜਾ ਸੂਝਵਾਨ ਲੜਕਾ ਉਹ। ਹੁਣ ਉਹਨੂੰ ਕੱਲ ਬੈਠਾ ਮਾਂ ਦਾ ਪੁੱਤ ਵਿਧਾਨ ਸਭਾ 'ਚ ਸੈਸ਼ਨ ਚੱਲਣ ਆਇਆ ਤੇ ਇਹ ਅੰਦਰ ਜਾਣ ਲੱਗਿਆ ਉਹਨੂੰ ਆਂਹਦਾ ਵੀ ਮੈਂ ਤੈਨੂੰ ਬਾਹਰ ਆ ਕੇ ਵੇਖਦਾ। ਮੈਂ ਸੰਦੀਪ ਸਿੰਘ ਗਲਤੀ ਇੱਥੇ ਉਹਦੀ ਨਹੀਂ ਕੱਢਦਾ, ਮੈਂ ਸੰਦੀਪ ਸਿੰਘ ਦੀ ਗਲਤੀ ਕੱਢਦਾ ਤੇ ਸੰਦੀਪ ਸਿੰਘ ਗਲਤੀ ਤੇਰੀ। ਜਦੋਂ ਮੈਂ ਆਂਹਦਾ ਸੀ ਨਾ ਬਾਹਰ ਆ ਕੇ ਵੇਖਦਾ ਤੇ ਤੈਨੂੰ ਵੀ ਆਪਦਾ ਬਾਰਡਰ ਵਾਲਾ ਏਰੀਆ ਯਾਦ ਆ ਜਾਣਾ ਚਾਹੀਦਾ। ਗੁੱਟ ਤੋਂ ਫੜ ਕੇ ਇਹਨੂੰ ਬਾਹਰ ਖਿੱਚ ਲੈਂਦਾ, ਨਿੰਮ ਨਾਲ ਲਾ ਲੈਂਦਾ ਬਾਹਰਲੇ ਪਾਸੇ, 100-150 ਨਿੰਮ ਆ ਬਾਹਰਲੇ ਪਾਸੇ ਵਿਧਾਨ ਸਭਾ ਦੇ ਨਾਲ। ਇਹਨੂੰ ਪੁੱਛਦਾ ਵੀ ਦੱਸ ਤੂੰ ਉਹੀ ਐ ਜਿਹੜਾ ਜਨਾਨੀਆਂ ਦੇ ਰੁਪਈਏ ਲੈ ਕੇ, ਜਨਾਨੀਆਂ ਦੇ ਰੁਪਈਆਂ ਦੇ ਕੋਟ ਪਾ ਕੇ ਇੱਥੇ ਅੱਜ ਕੱਲ ਜਿਹੜਾ ਕੋਟ ਪਾਇਆ ਸੀ ਇਹਦੇ ਆ ਚੈਰੀ ਜਿਹੇ ਕਲਰ ਦਾ, ਇਹ ਵੀ ਇਹਦਾ ਬਿੱਲ ਪਿਆ ਮੇਰੇ ਤੋਂ, ਯੂਪੀ ਦੇ ਕਿਹੜੇ ਮਾਲ ਤੋਂ ਲਿਆ। ਸੰਦੀਪ ਸਿੰਘ ਕਦੇ ਮੇਰੇ ਕੋਲੇ ਆ ਜੀਂ। ਇਹਦੇ ਬਾਕੀ ਦੀਆਂ ਜੇ ਕਰਤੂਤਾਂ, ਇਹਦੇ ਕੱਪੜੇ, ਇਹਦੇ ਗੱਡੀਆਂ, ਇਹਦੇ ਕੋਲੇ 74 74 ਰੁਪਈਆਂ ਦੇ ਇਹਦੇ ਸਕਰੀਨਸ਼ਾਟ। ਹੋਰ ਛੱਡੋ, ਭਗਵੰਤ ਸਿੰਘ ਦੇ ਪਰਿਵਾਰ ਬਾਰੇ ਜਿਹੜੇ ਇਹਨੇ ਅਪਸ਼ਬਦ ਇਹਦੀ ਜ਼ਬਾਨੋਂ ਵਾਇਸ ਨੋਟ ਪਏ ਆ, ਉਹ ਪਏ ਆ ਮੇਰੇ ਕੋਲੇ ਡਿਸਕ ਦੇ ਵਿੱਚ। ਉਹ ਇਹ ਬੰਦਾ, ਇਸ ਬੰਦੇ ਨੂੰ ਚੰਗਾ ਬੰਦਾ ਸਿਰੀ ਨਾ ਲਾਵੇ ਤੇ ਤੂੰ ਇਹ ਤੋਂ ਦਾਬੇ ਸਹੀ ਜਾਂਦਾ। ਮੈਂ ਪਠਾਨ ਮਾਜਰਾ ਸਾਹਿਬ ਤੈਨੂੰ ਫੇਰ ਇੱਕ ਵਾਰੀ ਸਮਝਾ ਦਿੰਦਾ, ਇੱਕ ਵਾਰੀ ਸਾਡਾ ਰੌਲਾ ਪਿਆ ਸੀਗਾ ਸੁੱਖੀ ਨਾਲ ਤੇ ਮਾਂ ਦੇ ਪੁੱਤ ਦੇ ਕੰਨਾਂ ਨੂੰ ਨਹੀਂ ਪਿੱਠ ਨੂੰ ਹੱਥ ਲਵਾਤੇ ਸੀ। ਤੇ ਹੁਣ ਤੂੰ ਬੰਦੇ ਦਾ ਪੁੱਤ ਬਣ ਜਾ, ਜਾਂ ਤਾਂ ਸਿੱਧਾ ਹੋ ਕੇ ਇੱਥੇ ਆ ਜਿਹੜੀ ਫੇਸਬੁੱਕ ਜਾਂ ਜਿੱਥੇ ਵੀ ਆ ਤੇਰਾ ਵਾਇਰਲ ਹੋਈ ਜਾਂਦਾ, ਇਹ ਨੌਜਵਾਨ ਤੋਂ ਮੰਗ ਮਾਫੀ। ਪਹਿਲੀ ਗੱਲ ਤੇਰੇ ਤੇ ਪਰਚਾ ਉੱਥੇ ਦਰਜ ਹੋ ਗਿਆ ਤੇ ਪਰਚਾ ਸੰਦੀਪ ਸਿੰਘ ਤੂੰ ਗਰਜ ਕੇ ਲੜੀਂ, ਕਿਉਂਕਿ ਤੇਰੇ ਤੋਂ ਪਹਿਲਾਂ ਨਾ ਇਹਨੇ ਇੱਕ ਬੀਡੀਓ ਦੇ ਨਾਲ ਵੀ ਐਵੇਂ ਹੱਥੋਂ ਪਾਈ ਕੀਤੀ ਸੀ, ਉਹਦੇ ਗਲ 'ਚ ਵੀ ਗਲ ਨੂੰ ਹੱਥ ਵੀ ਪਾਇਆ ਸੀ, ਉਦੋਂ ਇਹ ਹੁੰਦਾ ਸੀ ਸ਼੍ਰੋਮਣੀ ਅਕਾਲੀ ਦਲ 'ਚ।
ਇਹਨੂੰ ਕੋਈ ਪ੍ਰਧਾਨ ਪ੍ਰਧੂਨ ਬਣਾਇਆ ਸੀ, ਕੋਈ ਸਾਈਕਲ ਯੂਨੀਅਨ ਦਾ, ਕਿ ਕਾਹਦਾ, ਕੋਈ ਰੇਹੜੀ ਯੂਨੀਅਨ ਦਾ ਕੋਈ ਪ੍ਰਧਾਨ ਬਣਾਇਆ ਸੀ। ਇਹ ਬੀਡੀਓ ਦੇ ਗਲ ਪੈ ਗਿਆ ਸੀ। ਜਦੋਂ ਪਿਆ ਬੀਡੀਓ ਦੇ ਗਲ ਤੇ ਬੀਡੀਓ ਗਾਂਹ ਪਿਓ ਦਾ ਵੱਜਿਆ ਉਹ, ਉਹਨੇ ਕਰਾਤਾ ਇਹ ਤੇ ਪਰਚਾ। ਇਹ ਕਹਿੰਦਾ ਜੀ ਰਾਜੀਨਾਮਾ ਕਰ ਲਓ, ਆਂਹਦਾ ਬਿਲਕੁਲ ਨਹੀਂ, ਉੱਥੇ ਲਿਜਾਊਂ ਕਹਿੰਦੇ। ਕਹਿੰਦਾ ਕਿੱਥੇ? ਕਹਿੰਦਾ ਜਿੱਥੇ ਬਿਨਾਂ ਤੜਕੇ ਤੋਂ ਦਾਲ ਮਿਲਦੀ, ਭਾਵ ਜੇਲ੍ਹ 'ਚ। ਉਹ ਮਾਂ ਦੇ ਪੁੱਤ ਨੇ ਜਦੋਂ ਸਜ਼ਾ ਆ ਗਈ, ਇਹ ਸਾਰੇ ਪਰਿਵਾਰ ਨੂੰ ਲੈ ਕੇ ਉਹਦੇ ਪੈਰਾਂ 'ਚ ਪੱਗ ਧਰ ਕੇ ਉਹ ਤੋਂ ਮਾਫੀ ਮੰਗ ਕੇ ਆਇਆ ਸੀ। ਐਵੇਂ ਆਊ ਇਹ ਰਿੜਦਾ ਤੇਰੇ ਕੋਲੇ। ਸੰਦੀਪ ਸਿਆਂ, ਕਿਤੇ ਵੇਖੀਂ ਦੂਜੇ ਪੱਤਰਕਾਰ ਵਾਲੀ ਨਾ ਕਰ ਜੀਂ ਵੀ ਕੱਲ੍ਹ ਨੂੰ ਵੀਡੀਓ ਪਾਈ ਖੜੇ ਹੋਵੋ ਵੀ ਸਾਡਾ ਤਾਂ ਜੀ ਰਾਜੀਨਾਮਾ, ਕੋਈ ਗੱਲ ਨਹੀਂ ਜੀ, ਕੱਲ੍ਹ ਨੂੰ ਵੈਸੇ ਹੱਲਾ ਗੁੱਲਾ ਹੋ ਗਿਆ ਸੀ ਤੇ ਅਸੀਂ ਇੱਕ ਦੂਜੇ ਨਾਲ ਲੜ ਪਏ ਸੀ। ਕਿਉਂਕਿ ਬੰਦੇ ਬੰਦਿਆਂ ਦੇ ਪਿੱਛੇ ਖੜ੍ਹ ਜਾਂਦੇ ਹੁੰਦੇ, ਤੇਰੇ ਮਗਰ ਬੰਦੇ ਖੜ੍ਹ ਜਾਣਗੇ। ਇੱਥੇ 67 ਸੈਕਟਰ 'ਚ ਹੀ ਮੈਂ ਰਹਿਣਾ, ਮੈਨੂੰ ਜਦੋਂ ਮਰਜ਼ੀ ਫੋਨ ਮਾਰ ਲਈਂ। ਪਠਾਨ ਮਾਜਰੇ ਵਾਲਾ ਤਾਂ ਆਪਾਂ ਕੁਰਾਲੀ ਤੋਂ ਗਾਂਹ ਨਹੀਂ ਲੰਘਣ ਦੇਣਾ। ਇਹਨੂੰ ਦੱਸ ਦੀਂ ਤੇ ਆ ਜੇ ਕਿਤੇ ਤੇਰੇ ਕੋਲੇ ਪਠਾਨ ਮਾਜਰੇ ਦਾ ਨੰਬਰ ਹੈਗਾ, ਇਹਨੂੰ ਮੇਰੀ ਵੀਡੀਓ ਭੇਜ ਦੀਂ। ਇਹਨੂੰ ਦੱਸ ਦੀਂ ਵੀ ਸਹਿਜਪਾਲ ਬਰਾੜ ਅਸੀਂ ਇੱਕੋ ਏਰੀਏ ਦੇ ਹੀ ਆ। ਅਸੀਂ ਸੁੱਖੀ ਨੂੰ ਸਾਰੀ ਰਾਤ 17 ਵਾਲੇ ਥਾਣੇ ਅੰਦਰ ਲਵਾਈ ਸੀ, ਮੱਛਰ 'ਚ ਖੜ੍ਹਾ ਰਿਹਾ ਸੀ। ਉਹ ਮਾਂ ਦੇ ਪੁੱਤ, ਤੂੰ ਤਾਂ ਚੀਜ਼ ਕਿਹੜੀ ਐ? ਤੈਨੂੰ ਤਾਂ ਸਾਲ ਡੂਢ ਸਾਲ ਹੋਇਆ ਤੁਸੀਂ ਭੁੱਲ ਭੁਲੇਖੇ 'ਚ ਐਮਐਲਏ ਬਣੇ ਹੋ। ਤੁਹਾਨੂੰ ਪਿੰਡ ਦਾ ਕੋਈ ਮਾਂ ਦੇ ਪੁੱਤੋ ਕੋਈ ਮੰਗਿਆ, ਤੁਹਾਡੇ ਸਾਈਕਲ ਪੈਂਚਰ ਹੋ ਜਾਏ, ਤੁਹਾਡੇ ਤਾਂ ਕੋਈ ਪੈਂਚਰ ਵਾਲਾ ਪੈਂਚਰ ਨਾ ਲਾਵੇ, ਖੌਰੇ 2 ਰੁਪਈਏ ਵਾਪਸ ਆਉਣੇ ਆ ਕਿ ਨਹੀਂ। ਜਿਵੇਂ ਆ ਵਿਚਾਰੀ ਇੱਕ ਬੀਬੀ ਇੱਥੇ ਕਰੀ ਜਾਂਦੀ, ਕਹਿੰਦੇ ਜੀ ਵੀ ਇਹ ਉਹਨਾਂ ਨਾਲ ਕੋਈ ਰੌਲਾ, ਉਹਨਾਂ ਦੇ ਪੈਸੇ ਪੂਸੇ ਦੇਣ ਵਾਲੇ ਆ। ਇਹ ਜਿਹੇ ਬੰਦਿਆਂ ਨੂੰ ਗੁੱਟ ਤੋਂ ਫੜ ਲਿਆ ਕਰੋ। ਮੇਰੇ ਤਾਂ ਪੱਤਰਕਾਰ ਸਾਰੇ ਭਰਾਵਾਂ ਨੂੰ ਬੇਨਤੀ ਹੈ, ਜਦੋਂ ਔਖਾ ਹੋਵੇ, ਦੋ ਵਾਰੀ ਨੱਕ ਤੇ ਸਿੱਟੀਆਂ ਹੁਣ ਮੁੱਕੀਆਂ, ਆਪੇ ਇਹੋ ਜਿਹਾ ਬਾਅਦ ਚ ਕਹਿੰਦਾ ਸੀ, ਜਿਵੇਂ ਹੁਣ ਪਰਸੋਂ ਖੌਰੇ ਕਿਸੇ ਨਾਲ ਲੜਿਆ ਇਹ, ਇਹ ਆਪਦੇ ਜਾਣੇ ਵਿਖਾਉਂਦਾ ਬਦਮਾਸ਼ੀ। ਤੇ ਜਿਹਦੀ ਬਦਮਾਸ਼ੀ ਇੱਕ ਵਾਰੀ ਭੋਰਨੀ ਹੋਵੇ ਨਾ, ਉਹਨੂੰ ਅੱਗੋਂ ਤਾਂ ਨੱਕ ਭੋਰ ਦਈਦਾ ਹੁੰਦਾ, ਤੇ ਦੂਜੀ ਵਾਰੀ ਬੰਦਾ ਅੱਖ 'ਚ ਪਾਇਆ ਨਹੀਂ ਰੜਕਦਾ। ਸੰਦੀਪ ਸਿੰਘ, ਪਰਵਾਹ ਨਾ ਕਰੀਂ, ਜਿਵੇਂ ਕਹੇਂਗੇ, ਜਿਵੇਂ ਕਹੇਂਗਾ ਤੂੰ, ਤੇਰੇ ਨਾਲ ਬੋਲ ਕੇ ਕਹੇਂਗਾ, ਖੜ੍ਹ ਕੇ ਕਹੇਂਗਾ, ਧਰਨਾ ਲਾਉਣਾ, ਰੈਲੀ ਕਰਨੀ, ਪਰਚਾ ਲੜਾਉਣਾ, ਜਦੋਂ ਮਰਜ਼ੀ ਮੈਨੂੰ ਫੋਨ ਮਾਰ ਲਈਂ, ਨੰਬਰ ਤੇਰੇ ਕੋਲ ਮੇਰਾ ਸੇਵ ਹੈ। ਇਹ ਪਠਾਨ ਮਾਜਰੇ ਵਰਗਾ ਤਾਂ ਤੇਰੇ ਪੈਰਾਂ ਨੂੰ ਹੱਥ ਲਾ ਕੇ ਮੁੜੂਗਾ। ਪੱਲੇ ਪੁੱਲੇ ਇਹਨਾਂ ਦੇ ਕੁਛ ਨਹੀਂ। ਪਠਾਨ ਮਾਜਰਾ ਸਾਹਿਬ, ਤੇਰੇ ਵੀ ਜਿਹੜੀ 41 ਨੰਬਰ ਵਾਲੀਆਂ ਜੀਰਕਪੁਰ ਰੋਡ ਤੇ ਪਟਿਆਲਾ ਰੋਡ ਤੇ ਜਿਹੜੀ ਕੋਠੀ ਤੂੰ ਲਈ ਬੈਠਾ ਨਾ ਐਮਐਲਏ ਬਣਨ ਤੋਂ ਬਾਅਦ, ਲਗਭਗ ਕਰੋੜ 1.5 ਕਰੋੜ ਰੁਪਈਏ ਦੀ, ਉਹਦੀ ਰਜਿਸਟਰੀ ਪਈ ਆ ਮੇਰੇ ਕੋਲ, ਰਜਿਸਟਰੀ ਦੀ ਫੋਟੋ ਕਾਪੀ। ਸੋ ਚੰਗਾ ਰਹਿ ਜਾਏਗਾ। ਸੰਦੀਪ ਤੋਂ ਮੁੰਡੇ ਤੋਂ ਮਾਫੀ ਮੰਗ ਆਪਦੀ।